ਹਾਂਜੀ, ਸਤਿ ਸ਼੍ਰੀ ਅਕਾਲ ਜੀ। Truthway English School ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦਾ ਹਾਂ ਐਂਡ I hope ਤੁਸੀਂ ਸਾਰੇ ਜਾਣੇ ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਜੀ ਪੰਜ ਸ਼ਬਦਾਂ ਦੀ ਅਗਲੀ ਕਲਾਸ। ਇਹ ਜੋ ਪੰਜ ਸ਼ਬਦ ਸਕਰੀਨ ਤੇ ਆ ਰਹੇ ਨੇ, ਅੱਜ ਆਪਾਂ ਇਹਨਾਂ ਦਾ ਮਤਲਬ, ਇਹਨਾਂ ਨੂੰ ਬੋਲਣ ਦਾ ਤਰੀਕਾ ਤੇ ਸਭ ਤੋਂ ਜ਼ਰੂਰੀ ਇਹਨਾਂ ਨੂੰ ਸੈਂਟੈਂਸ ਦੇ ਵਿੱਚ ਵਰਤਣਾ ਕਿਵੇਂ ਹੈ, ਇਹ ਤਿੰਨ ਚੀਜ਼ਾਂ ਆਪਾਂ ਸਿੱਖਾਂਗੇ। ਅੰਗਰੇਜ਼ੀ ਦੇ ਸ਼ਬਦਾਂ ਦੀ ਨੌਲੇਜ ਮੈਂ ਆਪਣੇ ਚੈਨਲ ਤੇ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਦਾ, ਬਟ ਅਗਰ ਤੁਸੀਂ ਪ੍ਰੋਪਰ ਇੰਗਲਿਸ਼ ਸਿੱਖਣੀ ਹੈ ਤਾਂ ਆਪਣੀ ਲਾਈਫ ਦੇ ਤਿੰਨ ਤੋਂ ਲੈ ਕੇ ਚਾਰ ਮਹੀਨੇ ਅੰਗਰੇਜ਼ੀ ਦੀ ਪ੍ਰੋਪਰ ਟ੍ਰੇਨਿੰਗ ਲਓ। ਪੰਜਾਬੀ ਲੈਂਗੁਏਜ ਦੇ ਵਿੱਚ ਆਪਾਂ ਅੰਗਰੇਜ਼ੀ ਸਿਖਾਉਣੇ ਆ। Truthway English School ਇੱਕ ਆਨਲਾਈਨ ਇੰਸਟੀਚਿਊਟ ਹੈ ਜਿਹੜਾ ਸਪੈਸ਼ਲੀ punjab board ਦੇ ਜਾਂ ਜਿਹੜੇ ਵੀਕ ਸਟੂਡੈਂਟਸ ਨੇ ਉਹਨਾਂ ਨੂੰ ਟ੍ਰੇਨ ਕਰਦਾ ਹੈ ਐਂਡ ਪਿਛਲੇ ਤਿੰਨ ਸਾਲਾਂ ਦੇ ਵਿੱਚ ਹਜ਼ਾਰਾਂ ਸਟੂਡੈਂਟ ਨੂੰ ਆਪਾਂ ਤਿਆਰ ਕਰ ਚੁੱਕੇ ਹਾਂ। ਆਪਣੀ ਕਲਾਸ ਦੇ ਵਿੱਚ ਕੋਈ ਉਮਰ ਦੀ ਬਾਉਂਡੇਸ਼ਨ ਨਹੀਂ, ਪੰਦਰਾਂ ਸਾਲ ਤੋਂ ਲੈ ਕੇ ਸੱਤਰ ਸਾਲ ਤੱਕ ਦੇ ਸਟੂਡੈਂਟਸ ਮੇਰੇ ਕੋਲੇ ਕਲਾਸਿਸ ਲੈ ਰਹੇ ਨੇ। ਸੋ ਆਪਣੇ ਕੋਲੇ ਪਰਸਨਲ ਕਲਾਸ ਵੀ ਅਵੇਲੇਬਲ ਹੁੰਦੀ ਹੈ ਐਂਡ ਗਰੁੱਪ ਕਲਾਸ we available ਹੁੰਦੀ ਹੈ। ਗਰੁੱਪ ਕਲਾਸਾਂ ਦਾ ਟਾਈਮ ਸ਼ਾਮ ਦਾ ਫਿਕਸ ਹੁੰਦਾ ਹੈ ਐਂਡ Personal class ਦੇ ਵਿੱਚ ਟਾਈਮ ਸਟੂਡੈਂਟ ਦੇ ਅਕੋਰਡਿੰਗ ਰੱਖਿਆ ਜਾਂਦਾ ਹੈ ਐਂਡ ਉਹਨੂੰ ਤਿਆਰ ਵੀ ਉਸ ਦੇ ਲੈਵਲ ਦੇ ਹਿਸਾਬ ਨਾਲ ਹੀ ਕੀਤਾ ਜਾਂਦਾ ਹੈ। ਸੋ ਆਪਣੀ ਕਲਾਸ ਬੁੱਕ ਕਰਨ ਦੇ ਲਈ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਆਪਣੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂਜੀ, ਅੱਜ ਦੀ ਕਲਾਸ ਦਾ ਆਪਣਾ ਪਹਿਲਾ ਸ਼ਬਦ ਹੈ ਜੀ ਬਿਫੋਰ। ਬਿਫੋਰ ਹੁੰਦਾ ਹੈ ਪਹਿਲਾਂ। ਬਿਫੋਰ ਥ੍ਰੀ ਡੇਜ਼, ਤਿੰਨ ਦਿਨ ਪਹਿਲਾਂ ਆਈ ਵੈਂਟ, ਮੈਂ ਉੱਥੇ ਗਿਆ ਸੀ। ਉਸ ਤੋਂ ਬਾਅਦ ਜੀ ਅਗੋ। ਅਗੋ ਵੀ ਪਹਿਲਾਂ ਹੀ ਹੁੰਦਾ ਹੈ। ਇਹਨਾਂ ਦੋਨਾਂ 'ਚ ਫਰਕ ਇਹ ਹੈ ਕਿ ਜਿਹੜਾ ਅਗੋ ਹੈ ਨਾ, ਉਹ ਜ਼ਿਆਦਾ ਟਾਈਮ ਜਦੋਂ ਹੋ ਗਿਆ ਹੋਵੇ ਉਦੋਂ ਆਪਾਂ ਅਗੋ ਲਗਾਉਂਦੇ ਹਾਂ। Like three like three years ago I promised, ਤਿੰਨ ਸਾਲ ਪਹਿਲਾਂ ਮੈਂ ਉਹਦੇ ਨਾਲ ਵਾਅਦਾ ਕੀਤਾ ਸੀ। ਉਸ ਤੋਂ ਬਾਅਦ ਹੈ ਜੀ ਈਗੋ। ਈਗੋ ਹੁੰਦਾ ਹੈ ਘਮੰਡ। We should not have, ਸਾਡੇ 'ਚ ਈਗੋ ਨਹੀਂ ਹੋਣੀ ਚਾਹੀਦੀ। ਹਾਂਜੀ, ਪ੍ਰਾਈਡ ਕੀ ਹੁੰਦਾ? ਪ੍ਰਾਈਡ ਹੁੰਦਾ ਮਾਣ, ਮਾਣ ਦੀ ਫੀਲਿੰਗ। ਇੱਕ ਪੋਜ਼ਿਟਿਵ ਵਰਡ ਹੈ। ਈਗੋ ਡਿਫਰੈਂਟ ਵੀ ਪ੍ਰਾਈਡ ਹੁੰਦਾ। ਪ੍ਰਾਈਡ ਹੁੰਦਾ ਕਿ ਤੁਹਾਨੂੰ ਆਪਣੇ ਕੰਮ ਤੇ ਪ੍ਰਾਈਡ ਹੈ ਕਿ ਮੈਂ ਵਧੀਆ ਕਰ ਰਿਹਾ, ਠੀਕ ਹੈ। Like I have pride For this work. ਇਸ ਕੰਮ ਦੇ ਲਈ ਮੈਨੂੰ ਮਾਣ ਹੈ। ਹੁਣ ਪ੍ਰਾਊਡ ਕੀ ਹੁੰਦਾ? ਪ੍ਰਾਊਡ ਹੁੰਦਾ adjective, ਮਾਨੀ, ਮਾਨੀ ਹੋਣਾ। I am proud, I am proud of him. ਮੈਂ ਮੈਨੂੰ ਉਸ ਤੇ ਮਾਣ ਹੈ ਜਾਂ ਮੈਂ ਮਾਨੀ ਹਾਂ। ਇਹਦੇ ਵਿੱਚ ਥੋੜੀ ਬਹੁਤ ਤੁਹਾਨੂੰ ਕਨਫਿਊਜ਼ਨ ਆ ਸਕਦੀ ਹੈ ਕਿਉਂਕਿ ਇਹ ਬਹੁਤ ਸਿਮਿਲਰ ਜੇ ਹੈ। ਤੁਸੀਂ ਇੱਕ ਚੀਜ਼ ਸਮਝ ਲਓ ਕਿ ਪ੍ਰਾਈਡ ਹੈ ਜਿਹੜਾ ਉਹ noun ਹੈ, ਪ੍ਰਾਊਡ ਹੈ adjective ਹੈ। ਓਕੇ ਜੀ।
ਤੁਸੀਂ ਕਿਸੇ ਵੀ ਮੋੜ ਤੇ ਖੜੇ ਹੋ ਆਪਣੀ ਲਾਈਫ ਦੇ, ਅੱਜ ਕੱਲ ਹਰ ਇੱਕ ਬੰਦੇ ਨੂੰ ਅੰਗਰੇਜ਼ੀ ਦੀ ਲੋੜ ਹੈ। ਤੁਹਾਡੀ ਏਜ ਜ਼ਿਆਦਾ ਹੈ, ਤੁਹਾਡਾ ਗੈਪ ਬਹੁਤ ਜ਼ਿਆਦਾ ਪੈ ਗਿਆ, ਤੁਹਾਨੂੰ ਅੰਗਰੇਜ਼ੀ ਟੂ ਅੰਗਰੇਜ਼ੀ ਸਮਝ ਨਹੀਂ ਆਉਂਦੀ। ਮੈਂ ਪੰਜਾਬੀ ਲੈਂਗੁਏਜ ਦੇ ਵਿੱਚ ਟੀਚ ਕਰਦਾ, ਅਸੀਂ ਦੋ ਜਾਣੇ ਆ, ਮੈਡਮ ਐਂਡ ਮੈਂ। ਜਿੰਨਾ ਸਟੂਡੈਂਟਸ ਦਾ ਪੜ੍ਹਾਈ ਦੇ ਨਾਲ ਦੂਰ ਦੂਰ ਤੱਕ ਕੋਈ ਲਿੰਕ ਨਹੀਂ ਸੀ, ਉਹ ਵੀ ਚਾਰ ਪੰਜ ਮਹੀਨੇ ਲਗਾ ਕੇ ਮੇਰੇ ਕੋਲੇ ਟ੍ਰੇਨਡ ਹੋਏ ਨੇ। ਆਪਣੇ ਜੀਟੀ ਦੇ ਉਹਨਾਂ ਨੇ ਬੈਂਡ ਲਏ ਨੇ, ਆਪਣੀ ਪੀਆਰ ਦੀਆਂ ਫਾਈਲਾਂ ਅਪਲਾਈ ਕੀਤੀਆਂ ਨੇ। Canada, U S A, U K, Australia students ਮੇਰੇ ਤੋਂ ਆਨਲਾਈਨ ਕਲਾਸਾਂ ਲੈਂਦੇ ਨੇ, specially personal class. So personal class ਆਪਣੀ ਬਹੁਤ ਬੈਨੀਫੀਸ਼ੀਅਲ ਹੈ, ਜਿਹਦੇ ਵਿੱਚ ਸਿਰਫ ਇੱਕ ਸਟੂਡੈਂਟ ਨੂੰ ਇੱਕ ਟਾਈਮ ਤੇ ਆਪਾਂ ਟੀਚ ਕਰਦੇ ਹਾਂ। ਸੋ ਇਹ ਸੀ ਆਪਣੀ ਅੱਜ ਦੀ ਕਲਾਸ। ਦਸ ਤੋਂ ਲੈ ਕੇ ਪੰਦਰਾਂ ਮਿੰਟ ਦਾ ਮੇਰਾ ਇਹ ਐਫਰਟ ਹੁੰਦਾ ਹੈ ਕਿ ਤੁਹਾਨੂੰ ਕੁਝ ਨਾ ਕੁਝ ਨਵਾਂ ਸਿਖਾਇਆ ਜਾਵੇ। ਇਹ ਜਿਹੜੇ ਸ਼ਬਦ ਸੀ ਇਹ ਬੜੇ ਕਨਫਿਊਜ਼ਿੰਗ ਹੁੰਦੇ ਆ, ਸੋ ਇਸ ਕਰਕੇ ਮੈਂ ਇਹਨਾਂ ਨੂੰ ਇਕੱਠਾ ਹੀ ਸਿਲੈਕਟ ਕਰ ਲਿਆ। ਸੋ I hope ਇਹ ਕਲਾਸ ਤੁਸੀਂ ਬਹੁਤ ਕੁਝ ਸਿੱਖਿਆ। ਤੁਸੀਂ ਮੇਰਾ ਹੁਣ ਇੱਕ ਕੰਮ ਕਰਨਾ ਹੈ ਜੀ, ਸ਼ੇਅਰ ਬਟਨ ਤੇ ਕਲਿੱਕ ਕਰੋ, ਲਿੰਕ ਕਾਪੀ ਕਰੋ, ਆਪਣੇ WhatsApp status ਦੇ ਵਿੱਚ ਵਧੀਆ ਜਿਹਾ ਕਮੈਂਟ ਕਰਕੇ ਜੋ ਵੀ ਤੁਹਾਡੀ ਫੀਲਿੰਗ ਹੈ ਵੀਡੀਓ ਦੇ ਰਿਗਾਰਡਿੰਗ, ਉਹ ਤੁਸੀਂ ਆਪਣਾ ਇਹਨੂੰ ਸ਼ੇਅਰ ਕਰ ਦਿਓ। ਸੋ ਮੈਂ ਸਮਝੂੰਗਾ ਤੁਸੀਂ ਮੈਨੂੰ ਇਸ ਵੀਡੀਓ ਦਾ, ਇਸ ਮੇਰੀ ਮਿਹਨਤ ਦਾ ਤੁਸੀਂ ਮੁੱਲ ਦਿੱਤਾ। ਸੋ ਠੀਕ ਹੈ ਜੀ, ਅਗਲੀ ਵੀਡੀਓ ਵਿੱਚ ਮਿਲਦੇ ਹਾਂ ਨਵੇਂ ਕਨਸੈਪਟ ਦੇ ਨਾਲ। Thank you so much, take care and all the best.